ਲਓ ਜੀ, Punjabi ਬ੍ਰਾਂਚ 'ਚ ਜੀ ਆਇਆਂ ਨੂੰ ਤੇ ਸਤਿ ਸ਼੍ਰੀ ਅਕਾਲ, ਗੁੱਡ ਆਫਟਰਨੂਨ, ਗੁੱਡ ਈਵਨਿੰਗ, ਜਿੱਥੇ ਵੀ ਹੋ ਹੱਸਦੇ ਰਹੋ, ਵਸਦੇ ਰਹੋ। ਤੇ ਇੱਥੇ ਤੇ Punjab ਵਿੱਚ ਸ਼ੁਰੂ ਹੋ ਗਈ ਹੈ ਹਲਕੀ ਹਲਕੀ ਠੰਡ ਤੇ ਸਮੋਗ ਆ ਗਈ ਹੈ ਸੜਕਾਂ ਦੇ ਉੱਤੇ, ਗਲੀਆਂ 'ਚ, ਖੇਤਾਂ 'ਚ ਐਸਾ ਐਸਾ। ਹੁਣ ਇੰਨੀ ਨਹੀਂ ਹੋਈ ਕਿ ਵਿਜ਼ੀਬਿਲਿਟੀ ਖਤਮ ਹੋ ਜਾਵੇ, ਲੇਕਿਨ ਇਹ ਜਿਹੜਾ ਮੌਸਮ ਹੁੰਦਾ ਨਾ, ਇਹ ਹੁੰਦਾ ਮੌਸਮ ਇਹ ਅਲਸੀ ਦੇ ਲੱਡੂ ਖਾਣ ਵਾਲਾ ਤੇ ਬਣਾਉਣ ਵਾਲਾ। ਚੌਧਰੀ ਸਾਹਿਬ ਨੂੰ ਪੁੱਛਦੇ ਹਾਂ ਜੀ ਕਿ ਚੌਧਰੀ ਸਾਹਿਬ, ਕੋਈ ਅਲਸੀ ਬਣਵਾਈ ਹੈ ਕਿ ਨਹੀਂ ਲੱਡੂ ਸ਼ੱਡੂ ਕੋਈ?
ਰਾਣਾ ਸਾਹਿਬ, ਅਸੀਂ ਤਾਂ ਹੁਣ ਮੈਨੂੰ ਲੱਗਦਾ ਸ਼ਹਿਰੀ ਜਿਹੇ ਹੋ ਗਏ ਹਾਂ ਤੇ ਉਹ ਬਚਪਨ 'ਚ ਤਾਂ ਖਾਂਦੇ ਹੁੰਦੇ ਸੀ, ਉਹ ਬਜ਼ੁਰਗ ਜਿਹੜੇ ਸਾਡੇ ਸੀ, ਦਾਦੇ ਦਾਦੀਆਂ, ਨਾਨੇ ਨਾਨੀਆਂ, ਤੇ ਉਹ ਤਾਂ ਬੜੇ ਸ਼ੌਕ ਦੇ ਨਾਲ ਬਣਾਉਂਦੇ ਸੀ।
ਹਾਂ ਹਾਂ, ਉਹ ਬੜਾ ਤਾਕਤਵਰ ਹੁੰਦਾ ਨਾ, ਹਾਂ, ਬੜਾ ਗਰਮ ਵੀ ਹੁੰਦਾ ਹੈ, ਤਾਕਤ ਹੁੰਦਾ।
ਤੇ ਹੁਣ ਤਾਂ ਉਹ ਅਰਸਾ ਹੀ ਹੋ ਗਿਆ ਦੇਖਿਆ ਨਹੀਂ। ਰਾਣਾ ਸਾਹਿਬ, ਤੁਸੀਂ ਕਹਿੰਦੇ ਬਣਾਏ ਨੇ।
ਅੱਛਾ, ਉਹ ਪਿਛਲੇ ਸਾਲ ਤੇ ਮੈਂ ਬਣਵਾਏ ਸਨ ਤੇ ਖਾਦੇ ਵੀ ਨੇ।
ਹਾਂ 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 ਬਿਲਕੁਲ ਬਿਲਕੁਲ, ਪਿਛਲੇ ਸਾਲ ਖਾਦੇ ਸੀ।
ਹੈ ਉਹ ਹਾਂ, ਮੈਂ ਨੇਪਾਲ ਗਿਆ ਸਾਂ, ਉੱਥੇ ਵੀ ਮੇਰਾ ਇੱਕ ਬੇਲੀ ਲੈ ਕੇ ਆਇਆ ਸੀ ਉਹ ਬਣਵਾ ਕੇ ਕਾਫੀ ਸਾਰੇ, ਤੇ ਤੁਹਾਨੂੰ ਚੈੱਕ ਕਰਾਏ ਸਨ ਨਾ?
ਹਾਂ ਜੀ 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 ਬਿਲਕੁਲ, ਅੱਛੇ ਸੀ।
ਹੈਂ, ਬੜੇ ਮਜ਼ੇ ਦੇ ਸਨ ਉਹ, ਮੇਵੇ ਸ਼ੇਵੇ ਪਾ ਕੇ ਤੇ ਉਹਨੇ ਬਣਾਇਆ ਸੀ। ਤੇ ਚੌਧਰੀ ਸਾਹਿਬ, ਚਲੋ ਮੌਸਮ ਚੇਂਜ ਹੋ ਰਿਹਾ ਤੇ ਸਿਆਸਤ 'ਤੇ ਤੇ ਗੱਲ ਕਰਨੇ ਰਹਿੰਦੇ ਹਾਂ ਅਸੀਂ। ਇਹ ਜਿਹੜੀ ਸਹਾਫਤ ਦੇ ਅਲਸੀ ਦੇ ਲੱਡੂ ਨੇ, ਇਹਨਾਂ ਦਾ ਕੀ ਹਾਲ ਹੈ? ਕੋਈ ਲਾਹੌਰ ਵਾਲੇ ਸਹਾਫੀ, ਕੋਈ ਤੁਹਾਡੇ ਦੋਸਤ ਇਸਲਾਮਾਬਾਦ ਦੇ, ਕੁਏਟੇ ਵਾਲੇ, ਕਰਾਚੀ ਵਾਲੇ, ਪਿਸ਼ੋਰ ਵਾਲੇ, ਕੀ ਹੋ ਰਿਹਾ ਸਹਾਫਤ ਵਿੱਚ? ਬੜਾ ਰੌਲਾ ਜਿਹਾ ਕੋਈ ਸੁਣ ਰਹੇ ਸਾਂ ਪਿਛਲੇ ਦਿਨੋਂ ਮਤੀਉੱਲਾ ਜਾਨ ਦੇ ਹਵਾਲੇ ਨਾਲ, ਉਹਦੇ ਉੱਤੇ ਕੇਸ ਪਾ ਦਿੱਤਾ, ਤੇ ਹੈ, ਹੈ ਕੀ?
ਜੀ ਰਾਣਾ ਸਾਹਿਬ, ਬਿਲਕੁਲ, ਉਹ ਮਤੀਉੱਲਾ ਜਾਨ ਤੇ ਇੰਡਾਈਟਮੈਂਟ ਹੋਣੀ ਸੀ ਜਿਹੜੀ ਉਹ ਉਹਨਾਂ ਨੇ ਡੈਫਰ ਕਰਤੀ ਕੋਰਟ ਨੇ, ਤੇ ਉਹ ਮੇਰੇ ਖਿਆਲ ਕੋ ਅੱਠ ਨਵੰਬਰ ਨਵੀਂ ਉਹਦੀ ਡੇਟ ਹੈ। ਤੇ ਲੇਕਿਨ ਇਹ ਹੈ ਕਿ ਸਾਡਾ ਇਹ ਮਤਲਬ ਮੁਲਕ, ਰਿਆਸਤ, ਹਕੂਮਤਾਂ, ਸਿਸਟਮ ਜਿਹਨਾਂ ਨੂੰ ਹਾਈਬ੍ਰਿਡ ਸਿਸਟਮ ਕਹਿ ਰਹੇ ਹਾਂ, ਇਹ ਮਤਲਬ ਕਿੰਨਾ ਗਿਰੇਗਾ ਆਪਣੀ ਆਪਣੇ ਆਪਣੇ ਆਪ ਤੋਂ ਹੀ ਕਿੰਨਾ ਗਿਰੇਗਾ ਕਿ ਮਤੀਉੱਲਾ ਜਾਨ ਵਰਗਾ ਜਿਹੜਾ ਅਕੰਪਲਿਸ਼ ਜਰਨਲਿਸਟ ਹੈ ਇੱਕ, ਮਤਲਬ ਜਿਹਦਾ ਵਾਕਈ ਅਸੀਂ ਕਹਿ ਸਕਦੇ, ਮਤਲਬ ਮੈਂ ਅਗਰ ਪੰਦਰਾਂ ਸੋਲਾਂ ਸਾਲ ਮੈਨੂੰ ਵੀ ਸਹਾਫਤ ਕਰਦੇ ਹੋ ਗਏ, ਅਗਰ ਮੈਂ ਕਿਸੇ ਬੰਦੇ ਨੂੰ ਆਪਣੀ ਸਹਾਫਤ ਦੀ ਲਾਈਫ ਦੇਖਾਂ ਤੇ ਅਗਰ ਮੈਂ ਉਸ ਬੰਦੇ ਦੇ ਬਾਰੇ ਸਿਰਫ ਮਤੀਉੱਲਾ ਜਾਨ ਦੇ ਬਾਰੇ ਕਹਿ ਸਕਦਾ ਕਿ ਵਾਕਈ ਅਪਰਾਈਟ ਆਦਮੀ, ਜਿਹਨੇ ਜ਼ਿੰਦਗੀ 'ਚ ਕੋਈ ਇੱਕ ਰੁਪਏ ਦਾ ਫਾਇਦਾ, ਕੋਈ ਬੈਨੀਫਿਟ, ਕੋਈ ਏਜੰਡਾ, ਕੋਈ ਚੀਜ਼ ਨਹੀਂ, ਕੁਛ ਜੋ ਉਹ ਸਮਝਦਾ ਉਹ ਆਪਣੀ ਅੰਡਰਸਟੈਂਡਿੰਗ ਦੇ ਮੁਤਾਬਕ ਤੇ ਹੋ ਸਕਦਾ ਕਿ ਕੋਈ ਕਿਸੇ ਕਿਸੇ ਇਸ਼ੂ ਤੇ ਉਹ ਕਰੇ।
ਹੂੰ ਹੂੰ ਹਾਂ, ਦੇਖੋ। ਹੂੰ ਹਾਂ, ਬਿਲਕੁਲ। ਹਾਂ, ਬਿਲਕੁਲ ਬਿਲਕੁਲ, ਕੋਈ ਸ਼ੱਕ। ਹੂੰ ਹਾਂ, ਬਸ ਮੈਂ ਤੇ ਚੌਧਰੀ ਸਾਹਿਬ ਮੈਂ ਸਮਝਦਾ ਮਤੀਉੱਲਾ ਤੇ ਇੱਕ ਸਟੈਂਡਰਡ ਹੈ ਨਾ, ਇੱਕ ਬੇਸ ਲਾਈਨ ਹੈ ਕਿ ਇਹ ਮਿਨੀਮਮ ਸਹਾਫਤ ਦਾ ਸਟੈਂਡਰਡ ਇਹ ਹੋਣਾ ਚਾਹੀਦਾ।
ਹਾਂਜੀ
ਤੇ ਮਤੀ ਦੀ ਸਹਾਫਤ ਦੇ ਉੱਤੇ ਕਿਹੜੇ ਕਿਹੜੇ ਸਹਾਫੀ ਪੂਰੇ ਉਤਰਦੇ ਨੇ? ਕਿੰਨੇ ਕੁ ਹੋਣਗੇ Pakistan ਵਿੱਚ ਜਿਹੜੇ ਮਤੀ ਦੇ ਲੈਵਲ ਦੇ ਹੋਣਗੇ ਕਿ ਇੰਨੇ ਅਪਰਾਈਟ ਹੋਣ, ਇਤਨਾ ਉਹਨਾਂ 'ਚ ਉਹ ਐਕਟਿਵਿਜ਼ਮ ਵੀ ਹੋਵੇ, ਪ੍ਰੋਫੈਸ਼ਨਲਿਜ਼ਮ ਵੀ ਹੋਵੇ ਤੇ ਉਹ ਕਲੈਰਿਟੀ ਵੀ ਹੋਵੇ ਹਰ ਚੀਜ਼ ਦੀ। ਇਸ ਕੰਬੀਨੇਸ਼ਨ ਦਾ ਸਹਾਫੀ ਕਿੰਨਾ ਰਹਿ ਗਿਆ Pakistan 'ਚ?
ਰਾਣਾ ਸਾਹਿਬ, ਉਹਦੇ 'ਚ ਮੈਂ ਦੋ ਉਹਦੀ ਮੈਂ ਕਲਾਸੀਫਿਕੇਸ਼ਨ ਕਰਾਂਗਾ। ਜਿਹੜਾ ਤੁਹਾਡਾ ਸਵਾਲ ਹੈ ਨਾ, ਉਹਦੇ 'ਚ ਇਹ ਹੈ ਕਿ ਇੱਕ ਤੇ ਜਿਹੜੇ ਨੋਨ ਸਹਾਫੀ ਨਾ, ਅਗਰ ਉਹਨਾਂ 'ਚ ਮੈਂ ਦੇਖਾਂ ਤੇ ਮੈਨੂੰ ਲੱਗਦਾ ਕਿ ਬਹੁਤ ਕਮ ਨੇ, ਆਟੇ 'ਚ ਨਮਕ ਦੇ ਬਰਾਬਰ।
ਹੂੰ ਅੱਛਾ।
ਅੱਛਾ, ਦੂਸਰੀ ਇੱਕ ਐਸੀ ਕਲਾਸ ਹੈ ਜਿਹੜੀ ਨੋਨ ਨਹੀਂ ਹੈ, ਲੇਕਿਨ ਉਹ ਉਸ ਜਗ੍ਹਾ 'ਤੇ ਉਹ ਬੰਦੇ, ਉਹਨਾਂ 'ਚ ਕਾਫੀ ਬੰਦੇ ਪ੍ਰੋਫੈਸ਼ਨਲ ਹੈ ਨੇ, ਲੇਕਿਨ ਜ਼ਾਹਰ ਹੈ ਇਤਨੀ ਉਹ ਲਾਈਮਲਾਈਟ 'ਚ ਨਹੀਂ, ਇਤਨੇ ਨਹੀਂ ਹੁੰਦੇ, ਬਸ ਆਪਣਾ ਆਪਣਾ ਕੰਮ ਕਰ ਰਿਹਾ, ਕੋਈ ਉਰਦੂ ਅਖਬਾਰ 'ਚ ਲੱਗਾ, ਕੋਈ ਅੰਗਰੇਜ਼ੀ ਅਖਬਾਰ 'ਚ ਲੱਗਾ, ਕੋਈ ਕਿਸੇ ਟੀ ਵੀ 'ਚ ਬੈਠਾ।
ਹਾਂ। ਹੂੰ ਹੂੰ
ਉਹ ਹੈ ਨੇ, ਲੇਕਿਨ ਜਿਹੜੇ ਨੋਨ ਨੇ ਨਾ, ਉਹ ਮੋਸਟਲੀ ਮੈਂ ਤੁਹਾਨੂੰ ਦੱਸਾਂ ਕੰਪਰੋਮਾਈਜ਼ ਨੇ।
ਹਾਂ ਹਾਂ
ਹਾਂ, ਚੰਦ ਬੰਦੇ ਹੈ ਨੇ, ਕੁਛ ਬੰਦੇ ਉਹ ਆ ਕਿ ਜਿਹੜੇ ਅਪਰਾਈਟ ਨੇ, ਲੇਕਿਨ ਉਹ ਜਿਹਨੂੰ ਅਸੀਂ ਕਹਿੰਦੇ ਨਾ ਇੰਟੈਲੈਕਚੁਅਲੀ ਡਿਸਓਨੈਸਟ ਨੇ, ਉਹ ਵੀ ਨੇ ਇੱਥੇ ਹੈ।
ਹੂੰ ਹਾਂ ਬਿਲਕੁਲ।
ਠੀਕ ਹੈ ਨਾ?
ਹਾਂ
ਤੇ ਕੁਛ ਜਿਹੜੇ ਨੇ ਉਹ ਇੰਟੈਲੈਕਚੁਅਲੀ ਡਿਸਓਨੈਸਟ ਵੀ ਨੇ ਤੇ ਵੈਸੇ ਵੀ ਡਿਸਓਨੈਸਟ ਨੇ, ਤੇ ਮਤਲਬ ਮੁਖ਼ਤਲਿਫ਼ ਕਿਸਮ ਦੀ ਕੈਟਾਗਰੀਆਂ ਵਾ।
ਹਾਂ ਕਿਸੇ ਹਾਂ ਤੇ ਕਿਸੇ ਨੂੰ ਪ੍ਰੋਫੈਸ਼ਨਲਿਜ਼ਮ ਦਾ ਵੀ ਨਹੀਂ ਪਤਾ ਤੇ ਨਾ ਉਹਨਾਂ ਨੂੰ ਬਾਕੀ ਸ਼ੈਵਾਂ ਦਾ ਪਤਾ। ਉਹ ਤੇ ਮੇਰਾ ਖਿਆਲ ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ। ਉਹ ਆਪਣੀ ਇੰਟੈਂਸ਼ਨਲੀ ਸ਼ਾਇਦ ਠੀਕ ਹੋਣ, ਲੇਕਿਨ ਉਹਨੂੰ ਪਤਾ ਹੀ ਨਹੀਂ ਕਿ ਸਟੈਂਡਰਡ ਕੀ ਹੁੰਦੇ ਨੇ ਸਹਾਫਤ ਦੇ, ਪ੍ਰੋਫੈਸ਼ਨਲਿਜ਼ਮ ਦੇ। ਉਹ ਵੀ ਤੇ ਇੱਕ ਕਲਾਸ ਹੈ ਨਾ ਇੱਥੇ ਐਗਜ਼ਿਸਟ ਕਰਦੀ ਹੈ।
ਬਿਲਕੁਲ, ਉਹ ਵੀ ਹੈ ਕਲਾਸ ਬਹੁਤ ਬੜੇ ਬੜੇ ਨੌਨ ਸਹਾਫੀ, ਮੈਂ ਤੁਹਾਨੂੰ ਦੱਸਾਂ, ਉਹ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਸਟੈਂਡਰਡ ਕੀ ਹੈ।
ਹਾਂ ਹਾਂ ਹੂੰ
ਤੁਸੀਂ ਅਨਸਾਰ ਅੱਬਾਸੀ ਸਾਹਿਬ ਦੀਆਂ ਅੱਜ ਕੱਲ੍ਹ ਸਟੋਰੀਆਂ ਪੜ੍ਹ ਰਹੇ ਹੋ?
ਹਾਂ, ਮੈਂ ਤੇ ਪੜ੍ਹਦਾ ਰਹਿੰਦਾ ਇਬਰਤ ਹਾਸਲ ਕਰਨ ਵਾਸਤੇ।
ਉਹ ਉਹ ਮੈਨੂੰ ਦੱਸੋ, ਸਟੋਰੀ ਹੁੰਦੀ ਹੈ, ਤਜਜ਼ੀਆ ਹੁੰਦਾ, ਉਹ ਖਾਹਿਸ਼ ਹੁੰਦੀ ਹੈ ਜਾਂ ਕਿ WhatsApp group 'ਚ ਆਈ ਹੁੰਦੀ ਹੈ?
ਹਾਂ, ਉਹ ਮੈਂ ਇਸ ਲਈ ਮੈਂ ਕਹਿ ਰਿਹਾ ਇਬਰਤ ਹਾਸਲ ਕਰਨ ਵਾਸਤੇ ਮੈਂ ਪੜ੍ਹਦਾ ਰਹਿੰਦਾ ਉਹਨਾਂ ਨੂੰ।
ਹਾਂਜੀ, ਉਹ ਇੱਕ ਦੋਸਤ ਨੇ, ਹਾਂਜੀ, ਇੱਕ ਦੋਸਤ ਨੇ ਬੜਾ ਅੱਛਾ ਕਮੈਂਟ ਕੀਤਾ ਅਨਸਾਰ ਅੱਬਾਸੀ ਸਾਹਿਬ ਦੀ ਸਟੋਰੀਆਂ 'ਤੇ।
ਇਹ ਮਲਗੂਬਾ ਹੁੰਦਾ।
ਉਹਨਾਂ ਨੇ ਕਿਹਾ ਕਿ ਕਈ ਬੰਦੇ ਨਾ ਬੁੱਢੇ ਹੋ ਕੇ ਉਹਨਾਂ ਨੂੰ ਬੇਇੱਜ਼ਤ ਹੋਣੇ ਦੀ ਸ਼ੌਕ ਹੁੰਦਾ, ਤੇ ਅਨਸਾਰ ਅੱਬਾਸੀ ਸਾਹਿਬ ਆਖਰੀ ਉਮਰੇ ਜਿਹੜਾ ਨਾ ਹੁਣ ਜ਼ਲੀਲ ਹੋਣੇ ਦਾ ਪ੍ਰੋਗਰਾਮ ਇਹਨਾਂ ਦਾ ਹੋ ਗਿਆ।
ਹਾਂ, ਇਹ ਤੇ ਹਾਂ ਬਿਲਕੁਲ ਬਿਲਕੁਲ।
ਤੇ ਮੈਨੂੰ ਤਾਂ ਲੱਗਦਾ ਉਹ ਜਵਾਨੀ 'ਚ ਵੀ ਕੋਈ ਇੱਦਾਂ ਦੀਆਂ ਚੀਜ਼ਾਂ ਦਿੰਦੇ ਰਹੇ, ਮਤਲਬ ਪ੍ਰੋਫੈਸ਼ਨਲਿਜ਼ਮ ਕੋਈ ਨਹੀਂ।
ਉਹ ਇੰਝ ਹੀ ਸੀ, ਮੈਂ ਮੈਂ ਤੇ ਇੰਝ ਹੀ ਵੇਖਿਆ ਦਰਮਿਆਨ ਵਿੱਚ ਉਹਨਾਂ ਦੀ ਕੋਈ ਨਾ ਪੋਲੀਟੀਕਲੀ ਕਰੈਕਟ ਸਟੋਰੀ ਆ ਜਾਂਦੀ ਹੈ ਕਦੀ।
ਕਦੀ ਕਦੀ ਆ ਜਾਂਦੀ। ਹਾਂ
ਹਾਂ, ਤੇ ਨਹੀਂ ਤੇ ਇਹ ਹੁੰਦਾ ਕਿ ਉਹਨਾਂ ਦੀ ਖਬਰ ਜਿਹੜੇ ਲੋਕੀ ਦਿੰਦੇ ਨੇ ਉਹਦੇ 'ਚ ਆਪਣੀ ਖਾਹਿਸ਼ ਸ਼ਾਮਲ ਕਰਕੇ ਤੇ ਖਾਸ ਮੌਕਿਆਂ 'ਤੇ ਕੁਝ ਚੀਜ਼ਾਂ ਇਹ ਕਰ ਦਿੰਦੇ ਨੇ।
ਹਾਂਜੀ,
ਲੋਕੀ ਸਮਝਦੇ ਨੇ ਕਿ ਇਹਨਾਂ ਨੂੰ ਗੱਲ ਦੱਸਣਾ ਆਸਾਨ ਹੈ, ਇਹ ਕੁਝ ਕਰਨਗੇ ਵੀ ਨਹੀਂ, ਬਸ ਥੋੜ੍ਹਾ ਜਿਹਾ ਮਜ਼ਹਬ ਦਾ ਤੜਕਾ ਲਾਉਣਗੇ, ਥੋੜ੍ਹਾ ਜਿਹਾ ਪਾਕਿਸਤਾਨੀਅਤ ਦਾ ਤੜਕਾ ਲਾ ਕੇ ਅਤੇ ਸਾਡੀ ਖਬਰ ਤੇ ਮੈਸੇਜ ਅੱਗੇ ਪਹੁੰਚਾ ਦੇਣਗੇ। ਇਹ ਉਹਨਾਂ ਦੀ ਟੋਟਲ ਕਾਬਲੀਅਤ ਹੈ।
ਬਿਲਕੁਲ,
ਮਾਜ਼ਰਤ ਦੇ ਨਾਲ, ਉਹ ਸਾਡੇ ਦੋਸਤਾਂ ਦੇ ਦੋਸਤ ਨੇ, ਲੇਕਿਨ ਮੈਨੂੰ ਤਾਂ ਕਦੀ ਵੀ ਉਹਨਾਂ ਦਾ ਸਹਾਫਤ ਦਾ ਅੰਦਾਜ਼ ਪਸੰਦ ਨਹੀਂ ਆਇਆ।
ਹੂੰ
ਉਹ ਉਹਨਾਂ ਦੀ ਅਲੱਗਾ ਗੱਲ ਹੈ ਜੀ, ਕਹਿੰਦੇ ਬੜੇ ਅਪਰਾਈਟ ਆਦਮੀ ਨੇ, ਇਮਾਨਦਾਰ ਨੇ ਅਤੇ ਦਿਆਨਤਦਾਰ ਨੇ। ਉਹ ਉਹਨਾਂ ਦੀ ਦਿਆਨਤ ਨੂੰ ਚੁੰਮੀਏ ਕਿ ਅਗਰ ਉਹ ਸਹਾਫਤ ਹੀ ਪ੍ਰੋਫੈਸ਼ਨਲ ਲੈਵਲ ਦੀ ਨਹੀਂ ਹੋ ਰਹੀ ਤਾਂ ਕੀ ਕਰੀਏ ਉਸ ਦਾ।
ਬਿਲਕੁਲ ਰਾਣਾ ਸਾਹਿਬ, ਇਹੀ ਇਸ਼ੂ ਆ। ਤੇ ਉਹ ਹੁਣ ਤੁਸੀਂ ਦੇਖੋ ਨਾ ਉਹਨਾਂ ਦੀ, ਮਤਲਬ ਇੱਕ ਹੋਰ ਸਾਡੀ ਸਹਾਫਤ ਜਿਹੜਾ ਸਾਡੀ ਲੋਕਲ ਸਹਾਫਤ ਹੈ ਨਾ ਹੁਣ, ਯਾਨੀ ਕਿ ਲੋਕ ਲੋਕ ਜਿਹੜੇ ਨਵੇਂ ਬੰਦੇ ਆਉਂਦੇ ਨਾ ਸਹਾਫਤ 'ਚ, ਉਹ ਇਸ ਤਰ੍ਹਾਂ ਦੇ ਜਿਹੜੇ ਮਸ਼ਹੂਰ ਸਹਾਫੀ ਅਨਸਾਰ ਅੱਬਾਸੀ ਸਾਹਿਬ ਜਾਂ ਇਸ ਤਰ੍ਹਾਂ ਦੇ ਲੋਕ, ਉਹ ਇਹਨਾਂ ਨੂੰ ਜ਼ਾਹਰ ਆਈਡੀਅਲ ਲੈਂਦੇ ਨੇ।
ਹੂੰ ਹੂੰ ਹੂੰ
ਤੇ ਜਦੋਂ ਇਹਨਾਂ ਦੀ ਖਬਰਾਂ ਪੜ੍ਹਦੇ, ਪੂਰੀ ਦੁਨੀਆ 'ਚ ਸਹਾਫਤ ਦਾ ਸਟੈਂਡਰਡ ਇਹ ਆ ਕਿ ਜਿਹੜਾ ਆਲ ਸਾਈਡਸ ਦਾ ਵਰਜਨ ਜਿਹੜਾ ਹੋਣਾ ਚਾਹੀਦਾ।
ਹਾਂ
ਅਨਸਾਰ ਅੱਬਾਸੀ ਸਾਹਿਬ ਦੀਆਂ ਪਿਛਲੀਆਂ ਪੱਚੀ ਸਟੋਰੀਆਂ ਚੁੱਕ ਕੇ ਦੇਖ ਲਓ, ਉਹਨਾਂ 'ਚ ਕਿਸੇ ਵੀ ਬੰਦੇ ਦਾ ਕੋਟ ਹੋਵੇ ਤੇ ਤੁਸੀਂ ਮੈਨੂੰ ਮੈਨੂੰ ਦੱਸ ਦੇਣਾ, ਠੀਕ ਹੈ ਨਾ?
ਹਾਂ ਨਹੀਂ ਨਹੀਂ, ਉਹ ਨਹੀਂ, ਉੱਥੇ ਖਾਹਿਸ਼ ਬੜੀ ਹੁੰਦੀ ਉਹ ਤੇ।
ਖਾਹਿਸ਼ ਹੁੰਦੀ ਜਿਹੜੇ ਜਿਸ ਤਰ੍ਹਾਂ ਤਾਕਤਵਰ ਹਲਕੇ ਚਾਹੁੰਦੇ ਨੇ, ਮੁਕਤਦਰਾ ਹਲਕੇ ਚਾਹੁੰਦੇ ਨੇ ਕਿ ਇਮਰਾਨ ਖਾਨ ਸਾਹਿਬ ਦੋ ਹਜ਼ਾਰ ਉਨੱਤੀ ਤੱਕ ਜੇਲ੍ਹ 'ਚ ਰਹਿਣ, ਉਹਨਾਂ ਦੀ ਸਟੋਰੀ ਹੁੰਦੀ ਕਿ ਇਮਰਾਨ ਖਾਨ ਦੋ ਹਜ਼ਾਰ ਛੱਬੀ ਸਤਾਈਸ ਸੇ ਵੀ ਕੇ ਬਾਅਦ ਵੀ ਜੇਲ੍ਹ ਮੇਂ ਨਜ਼ਰ ਆਤੇ ਹੈਂ।
ਹੂੰ ਹੂੰ ਹੂੰ
ਇਹ ਮੈਨੂੰ ਦੱਸੋ ਕਿਹੜੀ ਸਟੋਰੀ, ਤੁਸੀਂ ਮੈਨੂੰ ਦੱਸੋ ਇਹ, ਠੀਕ ਹੈ ਨਾ?
ਹਾਂ, ਮੈਂ ਇੰਝ ਹੀ ਆਈਟਮ ਕੀ ਹਾਂ
ਕਦੀ ਉਹ ਸੁਹੇਲ ਅਫਰੀਦੀ ਨੂੰ ਡਰਾਉਂਦੇ ਨੇ ਜੀ ਕਿ ਸੁਹੇਲ ਅਫਰੀਦੀ ਕਾ ਜੋ ਤਲਖ ਲਹਿਜਾ ਕੇ ਖੈਬਰ ਪਖਤੂਨਖਵਾ ਹੁਕੂਮਤ ਕੇ ਲਈ
ਹੂੰ ਬਸ ਚੋਈ ਸਾਹਿਬ, ਇਹ ਜਿਹੜਾ ਨਾ ਇਹ ਇੱਕ ਅਖਬਾਰ ਹੈ Pakistan ਦਾ, ਉਰਦੂ ਸਭ ਤੋਂ ਵੱਡਾ ਉਹਦਾ ਚੈਨਲ ਹੈ, ਤੇ ਉਹਨਾਂ ਨੇ ਇੱਕ ਚਿੜੀਆ ਘਰ ਬਣਾਇਆ ਸਹਾਫਤ ਦਾ।
ਮਸਾਇਲ ਪੈਦਾ ਕਰ ਸਕਦੇ।
ਤਰ੍ਹਾਂ ਤਰ੍ਹਾਂ ਦੇ ਉਹਨਾਂ ਨੇ ਪਰਿੰਦੇ, ਜਾਨਵਰ ਹੈ ਜੀ, ਤੇ ਮੱਛੀਆਂ ਸ਼ੱਛੀਆਂ ਇਕੱਠੀਆਂ ਕੀਤੀਆਂ, ਕਛਵੇ, ਖਰਗੋਸ਼, ਸੱਪ, ਨੇਵਲੇ ਸਾਰੇ ਇਕੱਠੇ ਕੀਤੇ ਕੋਈ ਗਰੁੱਪ ਵਿੱਚ। ਉਹ ਰੰਗ ਰੰਗ ਦੇ ਬੰਦੇ ਨੇ ਤੇ ਕੁਝ ਇੰਝ ਦੇ ਵੀ ਨੇ ਕਿ ਉਹ ਛੋਟੇ ਜਿਹੀ ਉਹਨਾਂ ਨੂੰ ਸੁਣ ਗੁਣ ਹੋ ਜਾਏ ਨਾ ਕਿਸੇ ਗੱਲ ਦੀ, ਅੱਧੀ ਗੱਲ ਪਤਾ ਚੱਲ ਜਾਵੇ ਤੇ ਉਹਨੂੰ ਅੱਛਾ ਕਹਿ ਕੇ ਇੰਨਾ ਵੱਡਾ ਬਣਾ ਦਿੰਦੇ ਨੇ, ਫੂਕ ਭਰ ਦਿੰਦੇ ਨੇ। ਉਹ ਨਾ ਉਹ ਖਬਰ ਰਹਿੰਦੀ ਹੈ, ਉਹ ਨਾ ਤਜਜ਼ੀਆ ਰਹਿੰਦਾ। ਉਹ ਵੀ ਲੋਕ ਨੇ ਇੱਥੇ, ਉਹ ਵੀ ਬੜੇ ਪਪੂਲਰ ਨੇ, ਹਰ ਜਗ੍ਹਾ 'ਤੇ ਵਿਕਦੇ ਨੇ। ਇਹ ਵੀ ਇਸ ਤਰ੍ਹਾਂ ਦੇ ਵੀ ਲੋਕ ਰੱਖੇ ਹੈਂ।
ਬਿਲਕੁਲ ਇਸ ਤਰ੍ਹਾਂ ਦੇ ਵੀ ਹੈ ਨੇ। ਤੇ ਸਹਾਫਤ ਦੇ ਵਿੱਚ ਮਤਲਬ ਅੱਛੇ ਜਿਹੜੇ ਮੈਂ ਜਿਹੜਾ ਮੇਰਾ ਰਾਣਾ ਸਾਹਿਬ, ਮੈਂ ਇੰਟਰਨੈਸ਼ਨਲ ਅਦਾਰਿਆਂ ਨਾਲ ਵੀ ਕੰਮ ਕਰਦਾ, ਠੀਕ ਹੈ ਨਾ, ਉਹਦੇ 'ਚ ਮੈਂ ਬੜਾ ਪ੍ਰੋਫੈਸ਼ਨਲ ਸਿੱਖਿਆ।
ਹੂੰ ਹਾਂ ਜ਼ਾਹਿਰ ਹੈ, ਹਾਂ ਬਿਲਕੁਲ।
ਜਿਹੜਾ ਮੈਂ Pakistan ਦੀ ਸਹਾਫਤ ਦਾ ਅੰਦਾਜ਼ਾ ਲਾਇਆ ਨਾ, ਇੱਥੇ ਜਿਹੜੇ ਨੋਨ ਬੰਦੇ ਨੇ ਉਹਨਾਂ ਨੂੰ ਵੀ ਜਿਹੜੇ ਸਹੀ ਸਟੈਂਡਰਡ ਨੇ ਨਾ ਦੁਨੀਆ 'ਚ ਸਹਾਫਤ ਦੇ, ਉਹ ਨਾ ਉਹਨਾਂ ਨੂੰ ਪਤਾ ਵਾ, ਨਾ ਉਹ 'ਤੇ ਅਮਲ ਕਰਦੇ ਨੇ।
ਹੂੰ ਬਿਲਕੁਲ,
ਮੈਂ ਤੁਹਾਨੂੰ ਦੱਸਾਂ, ਠੀਕ ਹੈ ਨਾ, ਮੈਂ ਕੋਈ ਤੁਹਾਨੂੰ ਦਰਜਨਾਂ ਐਗਜ਼ਾਮਪਲਾਂ ਦੇ ਦੇ ਸਕਦਾ।
ਹਾਂ, ਉਹ ਨਹੀਂ ਕਰਨਾ ਚਾਹੁੰਦੇ ਨੇ, ਪਤਾ ਚੱਲ। ਹਾਂ। ਹੂੰ
ਲੇਕਿਨ ਰਾਣਾ ਸਾਹਿਬ, ਗੱਲ ਹੋ ਰਹੀ ਸੀ ਮਤੀਉੱਲਾਹ ਜਾਨ ਦੀ।
ਹਾਂ ਬਿਲਕੁਲ, ਹਾਂ
ਮਤੀਉੱਲਾਹ ਜਾਨ ਦੇ ਵਕੀਲ ਨੇ ਇੱਕ ਬੜੀ ਅੱਛੀ ਗੱਲ, ਮੈਂ ਉਹ ਕਲਿੱਪ ਜਿਹਾ ਦੇਖ ਰਿਹਾ ਸੀ, ਉਹਨਾਂ ਨੇ ਕਿਹਾ ਇਹ ਕੇਸ ਜਿਹੜਾ ਵਾ ਸਹਾਫਤ ਬਮੁਕਾਬਲਾ ਦਹਿਸ਼ਤਗਰਦੀ ਹੈ।
ਹਾਂ, ਉਹ ਦੱਸੋ। ਵਾਹ ਵਾਹ ਵਾਹ। ਹੂੰ ਹੂੰ
ਠੀਕ ਹੈ ਨਾ, ਉਹ ਗੱਲ ਸਹੀ ਹੈ ਕਿ ਮਤਲਬ ਮਤੀਉੱਲਾਹ ਜਾਨ ਵਰਗਾ ਬੰਦਾ ਅਗਰ ਤੁਸੀਂ ਉਹਨੂੰ ਉਹਨੂੰ ਪ੍ਰੋਸੀਕਿਊਟ ਕਰਨਾ ਵਾ ਤੇ ਕੋਈ ਕੇਸ ਤੇ ਬਣਾਓ ਨਾ ਕਿ ਇਹਨੇ ਕੋਈ ਗਲਤ ਇਨਫੋਰਮੇਸ਼ਨ ਦਿੱਤੀ ਆ, ਕੋਈ ਪੀਕਾ ਲਾਓ, ਠੀਕ ਆ।
ਹਾਂ ਹੂੰ ਹੂੰ
ਹੁਣ ਮਤੀਉੱਲਾਹ ਜਾਨ ਜਿਹੜਾ ਖੁਦ ਸਿਗਰਟ ਵੀ ਨਹੀਂ ਪੀਂਦਾ, ਉਹਦੇ ਉੱਤੇ ਮਨਸ਼ੀਆਤ ਦਾ ਤੇ ਐਂਟੀ ਟੈਰਰਿਜ਼ਮ ਦੀ ਦਫਾਤ ਲਾ ਕੇ ਕੇਸ ਬਣਾਇਆ।
ਹਾਂ, ਉਹਦੇ ਉੱਤੇ ਉਹਦਾ ਡਰੱਗ ਪਾ ਉਹ ਐਵੇਂ ਕਿ ਹਾਂ, ਉਹ ਐਵੇਂ ਜਿ- ਜਿਵੇਂ ਰਾਣਾ ਸਨਾਉੱਲਾ ਕੇਸ ਵਾਲਾ ਕੇਸ ਜਿਹੜਾ ਸੀ, ਹਾਂ, ਉਸ ਤਰ੍ਹਾਂ ਦਾ ਹੀ ਹੈ।
ਹਾਂਜੀ, ਕਿ ਜਿਹੜਾ ਕੇਸ ਸੀਗਾ ਤੇ ਉਹ ਹੁਣ ਅੱਛਾ, ਦੂਸਰਾ ਇਹ ਗੱਲ ਕਿ ਇੱਥੇ ਜਿਹੜੀ ਨਾ ਉਹ ਕਹਿੰਦੇ ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਪੂਰੀ ਜਿਹੜੀ ਹੈ ਨਾ ਹਰ ਬੰਦਾ ਇੱਕ ਦੂਸਰੇ ਨਾਲ ਰਲਿਆ।
ਹੂੰ ਹੂੰ ਹੂੰ
ਪ੍ਰੈਸ ਕਾਨਫਰੰਸ ਹੋਈ ਸੀ ਪੀ I D 'ਚ, ਆਈ ਜੀ ਇਸਲਾਮਾਬਾਦ ਸੀ, ਸੈਕਟਰੀ ਇੰਟੀਰੀਅਰ ਸੀ, ਵਜ਼ੀਰ ਇਤਲਾਆਤ ਸੀ।
ਹੂੰ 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 ਹਾਂ
ਮੈਂ ਸਵਾਲ ਕੀਤਾ, ਪਹਿਲਾਂ ਤਾਂ ਮੈਨੂੰ ਉਹ ਸਵਾਲ ਕਰਨ ਨਹੀਂ ਦੇ ਰਿਹਾ ਸੀ ਕਿਉਂਕਿ ਤੁਹਾਨੂੰ ਪਤਾ ਸਵਾਲ ਵੀ ਉਹਨਾਂ ਨੇ ਨਾ ਆਪਣੇ ਜਿਹੜੇ ਬੰਦੇ ਹੁੰਦੇ ਉਹ ਉਹਨਾਂ ਦੇ ਰੱਖੇ ਹੁੰਦੇ ਕਿ ਇਹਨਾਂ ਨੂੰ ਮੈਂ ਉਹ ਆਪਣੇ ਬੜੀ ਹਾਂ ਬਸ ਪੇਸ਼ਾਵਰ 'ਚ ਲੈ ਜਾਂਦੇ।
ਹਾਂ, ਬ- ਬੰਦੇ ਰੱਖੇ ਨੇ, ਬਿਲਕੁਲ, ਹਾਂ, ਵੀ ਉਹ ਪੇਸ਼ਾਵਰ ਵਿੱਚ ਲੈ ਜਾਂਦੇ ਨੇ ਸਹਾਫੀ ਆਪਣੇ ਨਾਲ। ਹਾਂ।
ਮੈਂ ਬੜੇ ਜ਼ੋਰ ਨਾਲ ਮੈਂ ਉਹਨਾਂ ਨੂੰ ਇਹ ਕਿਹਾ ਕਿ ਮਤੀਉੱਲਾਹ ਜਾਨ ਤੇ ਐਫ ਆਈ ਆਰ ਦੀ ਕੀ ਬੁਨਿਆਦ, ਦੱਸੋ ਨਾ ਕੀ ਐਵੀਡੈਂਸ।
ਹੂੰ
ਤੇ ਵਜ਼ੀਰ ਇਤਲਾਆਤ ਨੇ ਪਤਾ ਮੈਨੂੰ ਕੀ ਕਿਹਾ?
ਹੂੰ
ਉਹਨੇ ਕਿਹਾ ਉਹ ਮਸਲਾ ਹੱਲ ਹੋ ਰਿਹਾ,
ਹੈਂ, ਇਹ ਕੀ ਗੱਲ ਹੋਈ, ਮਸਲਾ ਹੱਲ ਹੋ ਰਿਹਾ?
ਮਸਲਾ ਹੱਲ ਹੋ ਰਿਹਾ।
ਹਾਂ
ਉਸ ਤੋਂ ਬਾਅਦ ਉਹ ਇੱਧਰ ਉੱਧਰ ਖਬਰਾਂ ਇਹ ਚੱਲਦੀਆਂ ਰਹੀਆਂ ਕਿ ਮਸਲਾ ਸੈਟਲ ਹੋ ਜਾਏਗਾ, ਲੇਕਿਨ ਯਕਦਮ ਪੁਲਿਸ ਨੇ ਉਹਦਾ ਚਲਾਨ ਮਤੀਉੱਲਾਹ ਜਾਨ ਦੇ ਖਿਲਾਫ ਲਿਖ ਕੇ ਤੇ ਕੋਰਟ ਜਮ੍ਹਾਂ ਕਰਾ ਦਿੱਤਾ ਕਿ ਇਹਦੀ ਇੰਡਾਈਟਮੈਂਟ ਵਾਸਤੇ।
ਹਾਂ ਹੋਏ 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 ਹੋਏ।
ਹੁਣ ਤੁਸੀਂ ਦੱਸੋ ਕਿ ਇੱਕ ਜਿਹੜਾ ਐਸਾ ਸਹਾਫੀ ਜਿਹਨੇ ਸਾਰੀ ਜ਼ਿੰਦਗੀ ਆਪਣੀ ਸਹਾਫਤ ਸਿਰਫ ਇਹ ਹੈ ਕਿ ਸੱਚ ਹਕਾਇਕ ਦੀ ਬੁਨਿਆਦ 'ਤੇ ਕੀਤੀ ਹੈ, ਤੇ ਉਹ ਤੀਹ ਚਾਲੀ ਸਾਲ ਜਰਨਲਿਜ਼ਮ ਕਰਨੇ ਤੋਂ ਬਾਅਦ ਉਹਨੂੰ ਸਟੇਟ ਜਿਹੜਾ ਇਸ ਚੀਜ਼ 'ਤੇ ਪ੍ਰੋਸੀਕਿਊਟ ਕਰੇ ਗਲਤ ਝੂਠੇ ਮੁਕੱਦਮੇ ਦੇ ਕਿ ਮਨਸ਼ੀਆਤ ਫਰੋਸ਼ੀ ਕਰ ਰਿਹਾ ਸੀ, ਮਨਸ਼ੀਆਤ ਇਹਦੀ ਗੱਡੀ ਸੀ।
ਹੂੰ ਹੂੰ ਹਾਂ,
ਤੇ ਤੁਸੀਂ ਮੈਨੂੰ ਦੱਸੋ ਕਿ ਉਹ ਇਹਨੂੰ ਮਤਲਬ ਦੁਨੀਆ ਕਿਸ ਤਰ੍ਹਾਂ ਦੇਖੇਗੀ, ਨਵੀਂ ਨਸਲ ਕਿਸ ਤਰ੍ਹਾਂ ਦੇਖੇਗੀ, ਔਰ ਬਾਕੀ ਲੋਕ ਕੀ ਇਸ ਸਟੇਟ ਤੋਂ ਕੀ ਇੰਪ੍ਰੈਸ਼ਨ ਲੈਣਗੇ?
ਓਏ ਹੋਏ ਹੋਏ। ਹੂੰ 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 ਹੂੰ
ਤੁਸੀਂ ਮੈਨੂੰ ਦੱਸੋ।
ਉਹ ਤੇ ਇੰਪ੍ਰੈਸ਼ਨ ਤੇ ਸਾਨੂੰ ਪਤਾ ਹੀ ਹੈ ਸਟੇਟ ਦਾ ਕੀ ਹੈ, ਬਾਹਰ ਵੀ ਤੇ ਇੱਧਰ ਵੀ, ਤੇ ਅਲੱਗਾ ਗੱਲ ਹੈ। ਲੇਕਿਨ ਇਹ ਦੇਖੋ ਕੇਸ ਬ- ਕਿਸ ਤਰ੍ਹਾਂ ਦੇ ਘਟੀਆ ਕਿਸਮ ਦੇ ਕੇਸ ਬਣਾਉਂਦੇ ਨੇ, ਜਿਹਦੇ 'ਚ ਨਾ ਬੰਦੇ ਨੂੰ ਉਹ ਵਿਖਾਉਂਦੇ ਨੇ, ਯਾਰ ਤੂੰ ਬੋਣਾ ਹੈ, ਤੂੰ ਵੱਡਾ ਆਦਮੀ ਨਹੀਂ ਹੈ। ਉਹ ਵੱਡਾ ਕੇਸ ਨਹੀਂ ਪਾਉਂਦੇ, ਟਰੀਜ਼ਨ ਦਾ ਨਹੀਂ ਪਾਉਂਦੇ, ਇਸ ਤਰ੍ਹਾਂ ਦਾ ਨਹੀਂ ਪਾਉਂਦੇ ਹੈ, ਮਨਸ਼ਿਆਤ ਦਾ, ਕੋਈ ਕਿਸੇ ਨੂੰ ਥੱਪੜ ਮਾਰਤਾ, ਇਹ ਉਹ ਇਸ ਤਰ੍ਹਾਂ ਦੇ ਪਾਉਂਦੇ ਨੇ ਕਿ ਉਸ ਦੇ ਅਸਲ ਇਹ ਨਫਸੀਆਤੀ ਹਰਬੇ ਦੇ ਤੌਰ 'ਤੇ ਇਸ ਤਰ੍ਹਾਂ ਦੇ ਕੇਸ ਬਣਾਉਂਦੇ ਨੇ ਸ਼ੋਏਬ ਸਾਹਿਬ।
ਜੀ ਜੀ ਬਿਲਕੁਲ, ਤੇ ਮੈਂ ਉਹੀ ਕਹਿੰਦਾ ਨਾ, ਕੋਈ ਰੈਲੇਵੈਂਟ ਕੇਸ ਤੇ ਬਣਾਓ, ਉਹਦੀ ਕੋਈ ਝੂਠੀ, ਉਹ ਤੇ ਝੂਠਾ ਵੀ ਬਣਾਉਣਾ, ਕਿਸੇ ਖਬਰ ਦਾ ਹੀ ਬਣਾ ਦਿਓ ਨਾ, ਤੇ ਕੇਸ ਤੁਸੀਂ ਮਨਸ਼ਿਆਤ ਦਾ ਬਣਾ ਰਹੇ ਹੋ।
ਹੂੰ ਹੂੰ ਲੇਕਿਨ ਉਹਦੇ 'ਚ ਤੇ ਫਿਰ ਜ਼ਾਹਿਰ ਹੈ ਨਾ, ਉਹ ਫਿਰ ਤੇ ਉਹ ਖਬਰ ਹੋਰ ਹੋ ਜਾਏਗੀ ਨਾ, ਫਿਰ ਤੇ ਸਾਬਤ ਕਰ ਦੇਗਾ ਮਤੀ ਕਿ ਜੀ ਇਹ ਤੇ ਖਬਰ ਮੈਂ ਠੀਕ ਦਿੱਤੀ ਜਾਂ ਉਹਦਾ ਸੋਰਸ ਕੀ ਸੀ, ਉਹ ਤੇ ਸਾਬਤ ਹੋ ਜਾਣਾ।
ਹੂੰ
ਉਹ ਇਸ ਤਰ੍ਹਾਂ ਦਾ ਕੇਸ ਕਿਉਂ ਬਣਾਉਣ ਜਿਹੜਾ ਉਹਨਾਂ ਦੇ ਆਪਣੇ ਗਲੇ ਪੈ ਜਾਵੇ? ਉਹ ਤੇ ਉਂਝ ਦੇ ਹੀ ਬਣਾਉਣਗੇ ਨਾ ਕਿ ਜਿਹੜਾ ਉਹਦੇ 'ਚ ਉਹਨੂੰ ਜ਼ਰਾ ਥੋੜ੍ਹਾ ਜਿਹਾ ਵੱਖਰਾ ਕਰ ਦੇਣ ਸਾਰਿਆਂ ਤੋਂ।
ਬਿਲਕੁਲ। ਅੱਛਾ ਰਾਣਾ ਸਾਹਿਬ, ਤੁਸੀਂ ਵੈਸੇ ਕਹਿਣਾ ਮੈਂ ਮੁਤਅੱਸਬ ਗੱਲ ਕਰ ਰਿਹਾ, ਜਿਹੜੇ ਸਹਾਫੀਆਂ ਦੀ ਗੱਲ ਹੋ ਰਹੀ ਸੀ, ਵੈਸੇ ਨਾ ਇਸਲਾਮਾਬਾਦ ਅਗਰ ਸਹਾਫਤ ਕੋਈ ਸਹਾਫੀ ਬਿਹਤਰ ਹੈ ਨਾ, ਉਹ ਜਾਂ ਤਾਂ ਇਸਲਾਮਾਬਾਦ ਨੇ ਤੇ ਬਾਕੀ ਜਗ੍ਹਾ 'ਤੇ ਉਹ ਜਿਹੜਾ ਤੁਹਾਨੂੰ ਦੱਸਿਆ ਨਾ ਅਨਨੋਨ ਜਿਹੜੀ ਕੈਟਾਗਰੀ ਉਹਦੇ 'ਚ ਹੈ ਨੇ।
ਹੂੰ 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 ਹਾਂ,
ਅਦਰਵਾਇਜ਼ ਹਾਲਾਤ ਬੜੇ ਬੁਰੇ ਆ, ਮਤਲਬ ਲਾਹੌਰ ਦੇ ਜਿਹੜੇ ਸਹਾਫੀ ਨੇ ਉਹ ਵੀ ਉਹਨਾਂ ਦੇ ਉਹਨਾਂ ਦੇ ਬੜੇ ਬੁਰੇ ਹਾਲਾਤ ਨੇ, ਮੈਂ ਤੁਹਾਨੂੰ ਦੱਸਾਂ।
ਓਏ ਹੋਏ ਹੋਏ, ਬਹੁਤ ਹੀ ਬਦਬੂ ਹੈ ਉਹਦਾ। ਹਾਂ, ਓਏ ਹੋਏ, ਉਹ ਸਾਰੇ ਲੱਗਦਾ Punjab ਗਵਰਨਮੈਂਟ ਦੇ ਮੁਲਾਜ਼ਮ ਹੋ ਗਏ ਤੇ ਉਹ ਚਿੜੀਆ ਘਰ ਵਾਲਿਆਂ ਦੇ ਮੁਲਾਜ਼ਮ ਹੋ ਗਏ, ਉੱਥੇ ਗੂੰ ਸਾਫ਼ ਕਰਦੇ ਨੇ ਚਿੜੀਆ ਘਰ ਦਾ।
ਹਾਂ
ਉਹ ਤੇ ਬਹੁਤ ਹਾਲਾਤ ਖਰਾਬ ਨੇ ਲਾਹੌਰ ਦੇ ਤੇ ਓਏ ਹੋਏ, ਅੱਲਾ ਅੱਲਾ, ਤੋਬਾ ਤੋਬਾ ਤੋਬਾ, ਕੈਸੇ ਕੈਸੇ ਨਗ ਦਾਦੇ, ਪਤਾ ਨਹੀਂ ਕਿਹੜੇ ਪੜਦਾਦੇ ਤੇ ਕਿਹੜੇ ਵਲੀ ਤੇ ਸ਼ਲੀ ਇਕੱਠੇ ਹੋਏ ਨੇ ਉੱਥੇ ਤੇ ਗੰਦਗੀ ਫੈਲਾ ਰਹੇ ਨੇ ਇਸ ਮੁਲਕ ਨੂੰ ਤਕਸੀਮ ਕਰਨ ਦੀ। ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਬੰਦਿਆਂ ਦੇ ਜ਼ਰੀਏ ਕੋਈ ਕੋਈ ਏਜੰਟ ਇਹੀ ਨੇ ਜਿਹੜੇ ਕਦੀ ਬਲੋਚਾਂ ਦੇ ਉੱਤੇ ਚੜ੍ਹਾਈ ਕਰ ਦਿੰਦੇ ਨੇ, ਕਦੀ ਪਖਤੂਨਾਂ 'ਤੇ, ਕਦੀ ਸਿੰਧੀਆਂ 'ਤੇ। ਇਹ ਪਤਾ ਨਹੀਂ ਕੀ ਸਮਝਦੇ ਨੇ ਅਸੀਂ ਸੂਰਮੇ ਹਾਂ। ਚਾਹੀਦਾ ਇਹਨਾਂ ਨੂੰ ਬੰਨ੍ਹ ਕੇ ਨਾ ਤੇ ਭੇਜ ਦੇਣ ਮਹਾਜ਼ 'ਤੇ ਜੰਗ 'ਤੇ, ਜਾਂ ਇਹਨਾਂ ਨੂੰ ਬਲੋਚਿਸਤਾਨ ਦਾ ਇੱਕ ਚੱਕਰ ਲਵਾਉਣ ਕਿ ਜਾਓ ਜੀ ਹੁਣ ਤੁਸੀਂ ਆਪਣੀ ਗੱਡੀ 'ਤੇ ਜਾ ਕੇ ਚੱਕਰ ਲਵਾਓ, ਤੇ ਇਹਨਾਂ ਨੂੰ ਲੱਗੇ ਕੋਈ ਸਮਝ, ਕੋਈ ਪਤਾ ਲੱਗੇ ਕਿ ਮੂਲੀ ਕਿਹੜੇ ਭਾਅ ਵਿਕਦੀ ਹੈ। ਉਹ ਤੁਸੀਂ ਮੇਰਾ ਦਿਲ ਦੁਖਾਤਾ ਚੋਈ ਸਾਹਿਬ ਅੱਜ।
ਬਸ ਰਾਣਾ ਸਾਹਿਬ, ਇਹਨਾਂ ਦੀ ਛੋਟੀ ਛੋਟੀ ਫੀਸਾਂ, ਕਿਸੇ ਦੀ ਤਿੰਨ ਲੱਖ ਫੀਸ ਆ, ਪੀ ਟੀ ਵੀ 'ਚ ਨੌਕਰੀ ਮਿਲੀ ਹੈ, ਕਿਸੇ ਦੀ ਛੇ ਲੱਖ, ਕਿਸੇ ਦੀ ਅੱਠ ਲੱਖ, ਇੰਨੀ ਆ, ਕਿਸੇ ਦੀ ਜ਼ਿਆਦਾ ਦਸ ਲੱਖ ਹੋਏਗੀ।
ਹਾਂ ਹਾਂ, ਇੰਨਾ ਆਸਾਨ ਹੈ ਜ਼ਮੀਰ ਫਰੋਸ਼ੀ ਜਿਹੜੀ ਹੈ।
ਤੇ ਉਹ ਤੁਸੀਂ ਇਹਨਾਂ ਦਾ ਮਤਲਬ ਲੈਵਲ ਦੇਖੋ ਕਿ ਐਸ ਪੀ ਜਿਹੜੇ ਇਸਲਾਮਾਬਾਦ ਨੇ, ਇੱਥੇ ਏ ਐਸ ਪੀ ਸੀ ਜਿਹੜੇ ਐਸ ਪੀ ਦੀ ਪੋਜੀਸ਼ਨ 'ਤੇ ਕੰਮ ਕਰ ਰਹੇ ਸੀ ਅਦੀਕ ਅਕਬਰ, ਉਹਨਾਂ ਨੇ ਮਤਲਬ ਰਿਪੋਰਟਡਲੀ ਉਹਨਾਂ ਦਾ ਕੇਸ ਹੈਗਾ ਸੁਸਾਈਡ ਦਾ, ਖੁਦਕੁਸ਼ੀ ਦਾ।
ਹਾਂ ਹੂੰ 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 ਹਾਂ ਬਿਲਕੁਲ, ਹਾਂ ਬਿਲਕੁਲ,
ਔਰ ਤੁਹਾਨੂੰ ਪਤਾ ਹੈ ਸੁਸਾਈਡ ਇੱਕ ਮੈਂਟਲ ਡਿਸਆਰਡਰ ਆ, ਉਹ ਬੰਦਾ ਡੀਪ ਰੂਟਡ ਸਟ੍ਰੈਸ 'ਚ ਚੱਲ ਜਾਏ, ਕੋਈ ਵੀ ਕਰ ਸਕਦਾ, ਇਹਦੇ 'ਚ ਕੋਈ ਬਹਾਦਰੀ ਨਹੀਂ ਹੁੰਦੀ ਤੇ ਇਹਦੇ 'ਚ ਕੋਈ ਬੁਜ਼ਦਿਲੀ ਨਹੀਂ ਹੁੰਦੀ, ਉਹ ਕੋਈ ਕਰ ਸਕਦਾ।
ਹਾਂ ਹਾਂ ਹੂੰ
ਇਹ ਤਾਂ ਇੱਕ ਡਿਜ਼ੀਜ਼ ਆ, ਇਹਨਾਂ ਨੂੰ ਡਿਜ਼ੀਜ਼ ਦੇ ਤੌਰ 'ਤੇ ਲਿਆ ਜਾ ਸਕਦਾ।
ਹਾਂ
ਯਾਰ ਅਗਰ ਉਹ ਡਿਜ਼ੀਜ਼ ਨਾ ਹੁੰਦੀ ਤੇ ਉਹ ਇਤਨੀ ਅੱਛੀ ਲਾਈਫ, ਇਤਨਾ ਅੱਛਾ ਉਹ ਆਪਣੀ ਪੋਜੀਸ਼ਨ ਕਿਉਂ ਕਰਦਾ?
ਹੂੰ ਕਿਉਂ ਕਰਦਾ ਬਿਲਕੁਲ।
ਲੇਕਿਨ ਇੱਕ ਸਹਾਫੀ ਨੇ, ਉਹ ਨਜਮ ਅਲੀ, ਉਹ ਵੀ ਇਹ ਕਿੱਥੇ ਦੇ ਨੇ ਮੈਨੂੰ ਤਾਂ ਨਹੀਂ ਪਤਾ ਵੈਸੇ।
ਹਾਂ, ਇਸ ਤਰ੍ਹਾਂ ਦੀ ਇੱਕ ਇਹ ਲਾਹੌਰ ਦਾ ਇੱਕ ਹੈ।
ਅੱਛਾ ਇਹ ਵੀ ਲਾਹੌਰ ਦੇ ਨੇ। ਇਹਨਾਂ ਨੇ ਟਵੀਟ ਕੱਢ ਮਾਰਿਆ ਕਿ ਇਸ ਤੋਂ ਵੱਡਾ ਬੁਜ਼ਦਿਲ ਬੰਦਾ ਕੋਈ ਨਹੀਂ ਸੀ, ਇਹ ਬ- ਬੁਜ਼ਦਿਲ ਲੋਕ ਹੁੰਦੇ ਨੇ।
<laughs> ਹੂੰ ਹੂੰ
ਤੁਸੀਂ ਇਹਨਾਂ ਦਾ ਮਤਲਬ ਹਾਲਤ ਦੇਖ ਲਓ, ਉਹ ਵੀ ਪੀ ਟੀ ਵੀ ਉਹਨੂੰ ਵੀ ਨੌਕਰੀ ਦਿੱਤੀ ਪਾਕਿਸਤਾਨ ਮੁਸਲਿਮ ਲੀਗ ਨਵਾਜ਼ ਨੇ, ਪੀ ਐਮ ਐਲ ਐਨ ਦੀ ਗਵਰਨਮੈਂਟ ਨੇ, ਠੀਕ ਹੈ ਨਾ।
ਹੂੰ ਹਾਂ, ਓਏ ਹੋਏ ਹੋਏ, ਹਾਂ
ਮਤਲਬ ਇਹਨਾਂ ਦੇ ਹਾਲਾਤ ਦੇਖ ਲਓ, ਇਹ ਕਿਹੜੀ ਸਹਾਫਤ ਆ? ਅੱਛਾ, ਲੇਕਿਨ ਇਹ ਮਜ਼ੇ ਹੀ ਲੋਕ ਕਰ ਰਹੇ ਹੁਣ, ਜਿਹੜੇ ਸਹੀ ਸਹਾਫਤ ਕਰਦੇ ਨੇ ਉਹ ਤਾਂ ਕੇਸ ਭੁਗਤਦੇ ਨੇ ਮਨਸ਼ੀਆਤ ਦੇ।
ਹੂੰ ਹਾਂ ਬਿਲਕੁਲ। ਇਹ ਦੱਸੋ, ਇਹ ਚੋਈ ਸਾਹਿਬ, ਤੁਸੀਂ ਕੰਪੈਰੀਜ਼ਨ ਤੇ ਕਰੋ।
ਹਾਂ
ਚਲੋ ਇਸਲਾਮਾਬਾਦ ਦੀ ਸਹਾਫਤ ਵੀ ਇੰਝ ਹੀ ਹੈ, ਸਾਨੂੰ ਪਤਾ ਹੈ।
ਹੂੰ
ਇੱਧਰ ਵੀ ਮਤੀ ਜੈਸੇ ਵਰਗੇ, ਇਜ਼ਾਜ਼ ਜੈਸੇ ਸਾਡੇ ਦੋਸਤ ਤੇ ਹੈ, ਕਾਫੀ ਹੈ ਨੇ ਇਸ ਤਰ੍ਹਾਂ ਦੇ ਥੋੜ੍ਹੇ ਬਹੁਤ ਨਜ਼ਰ ਆ ਜਾਂਦੇ।
ਜੀ ਜੀ ਹੈ ਨੇ ਬਿਲਕੁਲ।
ਤੇ ਲਾਹੌਰ ਦਾ ਵੀ ਸਾਨੂੰ ਪਤਾ ਹੈ ਉੱਧਰ ਕੀ ਗੰਦ ਪਿਆ ਹੋਇਆ। ਤੇ ਬਾਕੀ ਦੱਸੋ, ਕੋਈ ਕੰਪੈਰੀਜ਼ਨ ਕਰੋ ਕਰਾਚੀ ਦਾ, ਕੋਈ ਪੇਸ਼ਾਵਰ ਵਾਲਿਆਂ ਦਾ, ਕੋਈ ਕੋਇਟੇ ਵਾਲਿਆਂ ਦਾ, ਉਹਨਾਂ ਦੀ ਸਹਾਫਤ ਕਿਸ ਤਰ੍ਹਾਂ ਚੱਲ ਰਹੀ?
ਰਾਣਾ ਸਾਹਿਬ ਬਿਲ- ਜੀ ਜੀ ਜੀ। ਅੱਛਾ ਰਾਣਾ ਸਾਹਿਬ, ਕੋਇਟੇ ਵੀ ਆਪਣੇ ਕਾਫੀ ਦੋਸਤ ਨੇ, ਲੇਕਿਨ ਮੈਨ ਜਿਹੜੇ ਮੈਨੂੰ ਸਭ ਤੋਂ ਜ਼ਿਆਦਾ ਲੱਗਦਾ ਨਾ, ਅਗਰ ਮੈਂ ਇਹਨਾਂ ਦਾ ਕੰਪੈਰੀਜ਼ਨ ਕਰਾਂ ਤੇ ਜਿਹੜੀ ਲਾਹੌਰ ਦੀ ਸਹਾਫਤ ਆ ਨਾ, ਸਭ ਤੋਂ ਨੀਚੇ ਹੈ, ਥੱਲੇ ਹੈ।
ਹਾਂ, ਮੇਰਾ ਵੀ ਇਹੀ ਖਿਆਲ ਹੈ ਰੇਟਿੰਗ।
ਉਹਦੀ ਵਜ੍ਹਾ ਹੈ ਕਿ ਮਸਲਨ ਹੁਣ ਬਲੋਚਿਸਤਾਨ ਦੇਖ ਲੈਂਦੇ, ਉਹਦੇ 'ਚ ਤੁਹਾਨੂੰ ਪਤਾ ਕਿ ਥੋੜ੍ਹੀ ਥੋੜ੍ਹੀ ਤਨਖਾਹਾਂ ਲੋਕਾਂ ਦੀਆਂ, ਬਿਲਕੁਲ ਹੀ ਜਿਹੜੀਆਂ ਹੁੰਦੀਆਂ ਇੱਕ ਰੀਜਨਲ ਸਟੇਸ਼ਨ ਦੀਆਂ ਤਨਖਾਹਾਂ ਦੇ ਹਿਸਾਬ ਨਾਲ ਮਿਲਦੀਆਂ।
ਹੂੰ ਹਾਂ ਹੂੰ
ਲੇਕਿਨ ਉਹਦੇ 'ਚ ਅੱਛੇ ਅੱਛੇ, ਜਿਸ ਤਰ੍ਹਾਂ ਸ਼ਹਿਜ਼ਾਦਾ ਜ਼ੁਲਫਕਾਰ ਸਾਹਿਬ ਨੇ, ਉਹ ਬੜੇ ਪੁਰਾਣੇ ਸਹਾਫੀ ਨੇ, ਅਤੇ ਸਲੀਮ ਸ਼ਾਹ ਸਾਹਿਬ ਨੇ, ਅ- ਅਕਬਰ ਨੋਤਜ਼ਈ ਆ, ਡਾਨ ਦੇ ਵਿੱਚ ਬੜਾ ਅੱਛ ਕਿਤਨਾ ਅੱਛਾ ਰਾਈਟਰ ਆ।
ਬਿਲਕੁਲ, ਇਰਫਾਨ ਹੈ, ਸਲੀਮ ਸ਼ਾਹੀ ਸਾਹਿਬ ਨੇ। ਹਾਂ ਹਾਂ, ਕਿਆ ਜ਼ਬਰਦਸਤ ਰਿਪੋਰਟਿੰਗ। ਹਾਂ ਹਾਂ
ਅੱਛਾ, ਉਹ ਹੋਰ ਬਹੁਤ ਸਾਰੇ ਕੋਇਟਾ ਦੇ ਨੇ, ਫਿਰ ਅੱਗੇ ਮ, ਮਤਲਬ ਛੋਟੇ ਛੋਟੇ ਡਿਸਟ੍ਰਿਕਟਸ ਦੇ ਵਿੱਚ ਅੱਛੇ ਨੇ।
ਹੂੰ
ਇਸ ਤਰ੍ਹਾਂ ਅਗਰ ਕਰਾਚੀ ਹੈ, ਕਰਾਚੀ ਵੀ ਮੈਂ ਤੁਹਾਨੂੰ ਦੇਖਾਂ ਕਿ ਅ, ਉੱਥੇ ਵੀ ਮਤਲਬ ਬੈਨੀਫਿਸ਼ਰੀ ਵੀ ਬਹੁਤ ਨੇ, ਅਤੇ ਲੇਕਿਨ ਉੱਥੇ ਵੀ ਬਹਰਹਾਲ ਕਾਫੀ ਜਿਹੜੇ ਦੋਸਤ ਨੇ, ਅ, ਦੋਸਤ ਰਿਆਜ਼ ਸੁਹੇਲ ਹੋ ਗਿਆ ਜਾਂ ਸੀਨੀਅਰਸ ਵੀ ਹੈ ਨੇ, ਅਤੇ ਬਾਕੀ ਜਿਹੜੀ ਯੰਗ ਲਾਟ ਆ ਉਹਨਾਂ ਦੇ ਵਿੱਚ ਵੀ ਬਿਹਤਰ ਲੋਕ ਨੇ।
ਹਾਂ ਬਿਲਕੁਲ, ਉਹ ਹੈ। ਹੂੰ ਰਿਆਜ਼ ਸੁਹੇਲ ਵਰਗੇ ਵੀ ਨੇ, ਸੀਨੀਅਰਸ ਵਿੱਚੋਂ ਵੀ ਇੱਕ ਦੋ ਹੈ ਨੇ। ਹਾਂ ਹਾਂ ਹੂੰ
ਲੇਕਿਨ ਔਰ ਇਸਲਾਮਾਬਾਦ ਵੀ ਹੈ ਨੇ, ਜਿਸ ਤਰ੍ਹਾਂ ਤੁਸੀਂ ਐਜ਼ਾਜ਼ ਦਾ ਨਾਮ ਲਿਆ, ਠੀਕ ਹੈ ਨਾ, ਅਤੇ ਮਤਲਬ ਬੜੇ ਅੱਛੇ ਪੇਸ਼ਾਵਰ ਦੇ ਵਿੱਚ ਵੀ ਅੱਛੇ ਹੈਗੇ ਨੇ, ਨਗ ਮਿਲ ਜਾਂਦੇ ਨੇ।
ਹਾਂ ਹਾਂ ਪੇਸ਼ਾਵਰ ਵਿੱਚ ਵੀ ਠੀਕ ਹੈ, ਕੋਈ ਨਾ ਅੱਛੇ ਨਗ ਮਿਲ ਜਾਂਦੇ ਨੇ ਉੱਥੇ।
ਹੁਣ ਜਿਹੜੀ ਕਾਨ ਪ੍ਰੈਸ ਕਾਨਫਰੰਸ ਹੋਈ ਸੀ D G I S P R ਦੀ, ਉਹਦੇ 'ਚ ਨਜ਼ਰ ਵੀ ਆਇਆ ਉਹ ਲਿਹਾਜ਼ ਅਲੀ ਇੱਕ ਲੜਕਾ, ਉਹ ਬੜੀ ਅੱਛੀਆਂ ਮੈਂ ਦੇਖ, ਹਾਂਜੀ ਰਿਫਤ ਹੈ
ਹਾਂ ਹਾਂ ਹੂੰ ਹਾਂ, ਹਾਲਾਂਕਿ ਉਹ ਹਾਂ ਉਹ ਬਿਲਕੁਲ ਹੈ, ਫਰਜ਼ਾਨਾ ਹੈ, ਉਹ ਫਿਰ ਆਪਣਾ ਰਿਫਤ ਹੈ, ਲੇਕਿਨ ਉੱਧਰ ਵੀ ਉਹ ਦੂਜੇ ਨਗ ਵੀ ਨੇ ਜਿਹੜੇ ਲਾਹੌਰ ਵਿੱਚ ਬਹੁਤ ਨੇ ਉੱਥੇ, ਔਰ ਸਭ ਤੋਂ ਜ਼ਿਆਦਾ ਹੀ ਨੇ।
ਉਹ ਹੈ। ਲੇਕਿਨ ਲਾਹੌਰ ਦੇ ਤੇ ਮੈਨੂੰ ਲੱਗਦਾ ਬੇਸ਼ੁਮਾਰ ਕੋਈ ਹਿਸਾਬ ਹੀ ਕਿਤਾਬ ਹੀ ਕੋਈ ਨਹੀਂ।
ਹਾਂ, ਨਗੀਨੇ ਨੇ ਲਾਹੌਰ ਵਿੱਚ ਤੇ ਨਗੀਨੇ।
ਹਾਂ, ਅਤੇ ਉਹ ਸਾਡਾ ਇੱਕ ਦੋਸਤ ਹੈ ਅਨਵਰ ਸੁਮਰਾ, ਉਹ ਵੀ ਬੜਾ ਹਾਰਡ ਵਰਕਰ ਹੈ ਨਾ, ਲੈਗ ਕਰਨ ਵਰਕ ਵਾਲਾ ਬੰਦਾ ਵਾ, ਅਤੇ ਉਹ ਵੀ ਰਾਣਾ ਸਾਹਿਬ ਬੜਾ ਇਹਨਾਂ ਤੋਂ ਤੰਗ ਆ, ਕਹਿੰਦਾ ਯਾਰ।
ਹੂੰ ਹਾਂ ਹੂੰ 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 ਹੂੰ
ਅੱਛਾ, ਮੈਂ ਤੁਹਾਨੂੰ ਇੱਕ ਮਿਸਾ- ਇੱਕ, ਹੋਰ ਮੇਰੇ ਗੱਲ ਜ਼ਿਹਨ 'ਚ ਆ ਗਈ।
ਹਾਂ ਹਾਂ ਹਾਂ
ਉਹ ਅਰਸ਼ਦ ਅੰਸਾਰੀ ਸਾਹਿਬ ਨਹੀਂ ਲਾਹੌਰ ਪ੍ਰੈਸ ਕਲੱਬ ਦੇ ਸਦਰ ਪਿਛਲੇ ਨੇ ਜਾਂ ਹੁਣ ਮੈਨੂੰ ਨਹੀਂ ਪਤਾ ਹੈ ਨਹੀਂ, ਪਰ ਅਤੇ ਬਿਊਰੋ ਚੀਫ ਵੀ ਨੇ ਜੀ ਉਹਦੇ।
ਓਏ ਹੋਏ, ਉਹ ਪ- ਉਹੀ ਰਹਿੰਦਾ ਹੈ ਸਦਰ, ਨਾ ਵੀ ਹੋਵੇ ਤੇ ਉਹ ਸਦਰ ਹੀ ਹੁੰਦਾ ਉੱਥੇ।
ਹਾਂ, ਸਦਰ ਹੀ ਹੁੰਦਾ ਨਾ। ਹੁਣ ਉਹਨਾਂ ਦੇ ਹਾਲਾਤ ਚੈੱਕ ਕਰ ਲਓ ਤਾਂ ਤੁਹਾਨੂੰ ਮੈਂ ਇੱਕ ਵਾਕਿਆ ਸੁਣਾਵਾਂ।
ਹਾਂ
ਉਹ ਜਿਹੜੀ ਉਹਨਾਂ ਦੀ ਇਨਫੋਰਮੇਸ਼ਨ ਮਿਨਿਸਟਰ ਆ ਉਜ਼ਮਾ ਬੁਖਾਰੀ, ਉਹਨੇ ਤੁਹਾਨੂੰ ਪਤਾ ਨਾ ਇੱਕ ਪ੍ਰੈਸ ਕਾਨਫਰੰਸ ਉਹਦੀ ਵੀਡੀਓ ਲੀਕ ਹੋ ਗਈ ਸੀ, ਉਹਨੇ ਕਿਹਾ ਅੱਜ ਜਿਹੜਾ ਸਵਾਲ ਕਰੇਗਾ ਨਾ ਹਕੂਮਤ ਮੁਖਾਲਫ, ਆਪਣੀ ਫਿਰ ਨੌਕਰੀ ਦਾ ਖਿਆਲ ਕਰ ਲੈ।
ਹੂੰ ਹੂੰ ਅੱਛਾ।
ਉਹ ਇੱਥੇ ਜਿਹੜੀ ਸਾਡੀ ਇੱਥੇ ਦੀ ਲੋਕਲ ਹੈਗੀ ਨਾ ਯੂਨੀਅਨ ਆਫ ਜਰਨਲਿਸਟ ਰਾਵਲਪਿੰਡੀ ਇਸਲਾਮਾਬਾਦ, ਉਹਨਾਂ ਨੇ ਉਸ ਪ੍ਰੈਸ ਉਸ ਜਿਹੜੀ ਵੀਡੀਓ ਲੀਕ ਸੀ ਨਾ, ਉਹਦੇ ਉੱਤੇ ਪ੍ਰੈਸ ਰਿਲੀਜ਼ ਜਾਰੀ ਕਰ ਦਿੱਤੀ ਕਿ ਮਤਲਬ ਇਹ ਇਨਫੋਰਮੇਸ਼ਨ ਮਿਨਿਸਟਰ ਨੇ ਗਲਤ ਕੰਮ ਕੀਤਾ ਔਰ ਇਹਨੂੰ ਕੰਡੈਮ ਕੀਤਾ ਔਰ ਇਹ ਆਪਣੀ ਮਾਫੀ ਮੰਗੇ।
ਹੂੰ ਹੂੰ ਹਾਂ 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 ਹੂੰ
ਉਹ ਮੈਨੂੰ ਇੱਕ ਦੋਸਤ ਦੱਸ ਰਿਹਾ ਸੀ ਕਿ ਅਰਸ਼ਦ ਅੰਸਾਰੀ ਸਾਹਿਬ ਨੇ ਕਿਸੇ ਇੱਥੇ ਸਹਾਫੀ ਨੂੰ ਫੋਨ ਕੀਤਾ, ਉਹਨੇ ਕਿਹਾ ਯਾਰ ਤੁਸੀਂ ਇਹ ਕੀ ਕਰ ਰਹੇ ਹੋ, ਅਸੀਂ ਤਾਂ ਇਹਨਾਂ ਦਾ ਕੋਈ ਪਲਾਟਾਂ ਦੇ ਸਾਡੀ ਮਾਮਲਾ ਚੱਲ ਰਿਹਾ ਨੇ ਅਤੇ ਅਸੀਂ ਉਹ ਇਹਨਾਂ ਕੋਲ ਕਲੀਅਰ ਕਰਾਉਣੇ, ਤੁਸੀਂ ਇਹਨਾਂ ਦੇ ਖਿਲਾਫ ਪ੍ਰੈਸ ਰਿਲੀਜ਼ ਲਿਖ ਦਿੱਤੀ, ਤੁਸੀਂ ਮੈਨੂੰ ਇੱਥੋਂ ਇੱਥੋਂ ਦੱਸ ਦੇਖ ਲਓ ਕਿ ਇਹਨਾਂ ਦੇ ਹਾਲਾਤ ਇਹ ਨੇ।
ਅੱਛਾ, ਓਏ ਓਏ ਹੋਏ ਹੋਏ ਐ ਓਏ ਹੋਏ ਹੋਏ ਹੋਏ। ਚੋਈ ਸਾਹਿਬ, ਬਸ ਇੰਝ ਦੇ ਨੇ ਮਾਮਲਾਤ। ਤੇ ਇਹ ਜਿਹੜੀ ਸਹਾਫਤ ਆ, ਅੱਛਾ ਨਗੀਨੇ ਤੋਂ ਮੈਨੂੰ ਯਾਦ ਆ ਰਿਹਾ ਸੀ, ਇੱਕ ਉਹ ਫੀਚਰ ਰਾਈਟਰ ਹੁੰਦਾ ਸੀ ਲਾਹੌਰ ਵਿੱਚ ਬੜਾ, ਉਰਦੂ ਅਖਬਾਰਾਂ ਦਾ ਨਾ, ਬੜਾ ਮਿਹਨਤੀ ਸੀ, ਵਿਚਾਰਾ ਫੌਤ ਹੋ ਗਿਆ।
ਹੂੰ
ਮਿਹਨਤੀ ਸਹਾਫੀ ਜਿਹੜਾ ਹੋਵੇ ਨਾ ਤੇ ਉਹ ਵਿਚਾਰਾ ਫੌਤ ਵੀ ਬੜੇ ਭੈੜੇ ਹਾਲਾਤਾਂ 'ਚ ਹੁੰਦਾ। ਉਹ ਕਦੀ ਦਾਤਾ ਦਰਬਾਰ ਫਕੀਰ ਵੀ ਬਣ ਜਾਂਦਾ ਸੀ, ਬੜੇ ਕਦੀ ਡੇਰਿਆਂ 'ਤੇ ਪਹੁੰਚ ਜਾਂਦਾ ਸੀ, ਬੜੇ ਅੱਛੇ ਫੀਚਰ ਕਰਦਾ ਸੀ। ਕਦੀ ਉਹਨਾਂ ਨੂੰ ਲੱਭਣਾ, ਉਹ ਕਦੀ ਮਦਾਰੀ ਵੀ ਬਣ ਜਾਂਦਾ ਸੀ ਤੇ ਖਬਰ ਕੱਢਣ ਵਾਸਤੇ। ਹੁਣ ਉਹ ਉਸ ਤਰ੍ਹਾਂ ਦੇ ਨਗੀਨੇ ਲਾਹੌਰ 'ਚ ਰਹੇ ਕੋਈ ਨਹੀਂ। ਹਾਂਜੀ, ਉਹ ਸਾਰੇ ਬਹਿਰੂਪੀਏ ਉੱਥੇ ਆ ਗਏ ਨੇ।
ਸਾਰੇ ਸਰ, ਸਾਰੇ ਬਿਲਕੁਲ ਉਹ ਹਾਲਾਤ ਹੀ ਕੋਈ ਨਹੀਂ।
ਹਾਂ, ਤੇ ਹਾਂ, ਇੱਧਰ ਵੀ ਇਹੀ ਹਾਲਾਤ।
ਹੁਣ ਤੁਸੀਂ ਸਾਡਾ ਪ੍ਰੈਸ ਕਲੱਬ ਹੀ ਦੇਖ ਲਓ, ਤੇ ਉਹ ਅੰਦਰ ਪੁਲਿਸ ਨੇ ਕੁੱਟਿਆ ਸੀ ਨਾ ਅੰਦਰ, ਤੇ ਉਹ ਛੇ ਦਿਨ ਉਹ ਜਨਾਬ ਸਾਰੇ ਇਕੱਠੇ ਹੋ ਕੇ ਉਹ ਚਾਰਟਰ ਆਫ ਡਿਮਾਂਡ ਬਣਾਉਂਦੇ ਰਹੇ, ਤੇ ਉਹ ਚਾਰਟਰ ਆਫ ਡਿਮਾਂਡ ਪਤਾ ਨਹੀਂ ਕਿੱਥੇ ਰਹਿ ਗਈ, ਮਤਲਬ ਕੋਈ ਨਜ਼ਰ ਹੀ ਨਹੀਂ ਆਈ, ਕੋਈ ਇੱਕ ਡਿਮਾਂਡ ਨਹੀਂ ਕਰ ਸਕਦੇ।
ਉਹ ਅੰਦਰ ਵੜ ਗਏ ਸੀ ਪੁਲਿਸ। ਓਏ ਹੋਏ, ਹਾਂ ਹਾਂ, ਉਹ ਹੈ ਹੀ ਨਹੀਂ, ਗਾਇਬ ਹੋ ਗਏ। ਹਾਂ,
ਉਹ ਤੇ ਸਿੰਗਲ ਇੱਕ ਡਿਮਾਂਡ ਸੀ ਕਿ ਆਈ ਜੀ ਇਸਲਾਮਾਬਾਦ ਨੂੰ ਰਿਮੂਵ ਕਰੋ, ਉਹਦੀ ਪਰਮਿਸ਼ਨ ਤੋਂ ਬਗੈਰ ਪੁਲਿਸ ਅੰਦਰ ਜਾ ਹੀ ਨਹੀਂ ਸਕਦੀ।
ਓਏ ਹੋਏ,
ਉਹਦੇ ਪਿੱਛੇ ਆਈ ਜੀ ਦੇ ਪਿੱਛੇ ਜੋ ਵੀ ਸੀ ਇੱਕ ਅਲੱਗ ਗੱਲ ਹੈ, ਲੇਕਿਨ ਉਹ ਇੰਨੇ ਨੇ ਉਹ ਬਸ ਉਹਨਾਂ ਨੂੰ ਕੋਈ ਇਹਨਾਂ ਨੇ ਦੇ ਦਿੱਤਾ ਹੋਣਾ ਕੋਈ ਛੋਟਾ ਮੋਟਾ ਕੋਈ ਫਾਇਦਾ, ਤੇ ਉਹ ਅੱਗੇ ਟੁਰ ਪਏ ਨੇ।
ਹੂੰ, ਹਾਂ, ਬਿਲਕੁਲ ਜ਼ਾਹਿਰ ਹੈ। ਉਹ ਇੱਕ ਹੋਰ ਚੌਧਰੀ ਸਾਹਿਬ, ਉਹ ਬੜੀ ਖਬਰ ਆ ਰਹੀ ਸੀ ਕਿ ਉਹ ਕੋਈ ਪਿੰਡੀ ਵਿੱਚ ਵੀ ਕੋਈ ਕਿਸੇ ਦੀ ਕੋਈ ਸਪਾਰੀ ਫੜੀ ਗਈ ਹੈ, ਚੁੱਕੀ ਕਿਸੇ ਨੇ, ਜਾਂ ਸਹਾਫੀਆਂ ਦੀ ਸਪਾਰੀਆਂ ਫੜੀਆਂ ਜਾ ਰਹੀਆਂ ਨੇ।
ਹਾਂ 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 ਰਾਣਾ ਸਾਹਿਬ, ਉਹ ਦੇਖੋ, ਹਾਂ ਹੁਣ ਦੇਖੋ ਨਾ, ਮੈਂ ਤੁਹਾਨੂੰ ਜਿਹੜਾ ਤੁਹਾਨੂੰ ਕਿਹਾ ਕਿ ਜਿਹੜੇ ਸੈਕੰਡ ਕਰੀ ਦੇ ਕੈਟਾਗਰੀ ਦੇ ਅਨਨੋਨ ਸਹਾਫੀ ਨੇ, ਉਹ ਹਲੇ ਵੀ ਹੈ ਨੇ ਜਿਹੜੇ ਕਲਮ ਦੇ ਮਜ਼ਦੂਰ ਨੇ, ਠੀਕ ਹੈ ਨਾ।
ਹਾਂ ਹਾਂ ਹਾਂ, ਵਾਹ ਵਾਹ ਵਾਹ।
ਉਹ ਇੰਨੇ ਨੋਨ ਨਹੀਂ। ਇੱਕ ਤਾਹਰ ਨਸੀਰ ਆ, ਡਾਨ ਟੀਵੀ ਦਾ ਰਿਪੋਰਟਰ।
ਹੂੰ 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 ਹੂੰ
ਅੱਛਾ, ਮੇਰੇ ਵਾਕਫ ਨਹੀਂ ਹੈ, ਲੇਕਿਨ ਮੈਂ ਉਹਨਾਂ ਦਾ ਨਾਮ ਸੁਣਿਆ, ਉਹਨਾਂ ਦੀ ਖਬਰਾਂ ਸ਼ਬਰਾਂ ਦੇਖਦਾ ਰਹਿੰਦਾ। ਲੇਕਿਨ ਤੁਸੀਂ ਚੈੱਕ ਕਰੋ ਕਿ ਉਹ ਪਿੰਡੀ ਪੁਲਿਸ ਨੇ ਕੱਲ੍ਹ ਫੜੇ ਬੰਦੇ, ਉਹ ਤਿੰਨ ਬੰਦੇ ਉਹਨਾਂ ਨੇ ਫੜੇ ਨੇ ਉਜਰਤੀ ਕਾਤਲ, ਜਿਹੜੀ ਉਹਨਾਂ ਦੀ ਉਹਨਾਂ ਦੇ ਘਰ ਦੀ ਰੈਕੀ ਕਰ ਰਿਹਾ ਸੀ ਉਹਨਾਂ ਨੂੰ ਮਰਡਰ ਕਰਨੇ ਵਾਸਤੇ।
ਹੂੰ ਹੂੰ ਕਿਉਂ ਖਬਰ ਦਿੱਤੀ?
ਉਹ ਕਿਸੇ ਬੰਦੇ ਕੋਲ ਸੁਪਾਰੀ ਲਈ ਹੋਈ ਸੀ। ਜ਼ਾਹਰ ਆ ਕਿ ਹੁਣ ਮੈਨੂੰ ਤਫਸੀਲ ਲਵਾਂਗਾ, ਕੋਈ ਹੋਣਾ ਕੋਈ ਮਾਫੀਆ ਹੀ ਹੋਣਾ, ਕੋਈ ਪ੍ਰਾਪਰਟੀ ਮਾਫੀਆ ਹੋਣਾ, ਕੋਈ ਹੋਰ ਤਰ੍ਹਾਂ ਨਾਲ ਖਬਰ ਦਿੱਤੀ ਹੋਣੀ।
ਹਾਂ ਹਾਂ, ਜ਼ਾਹਿਰ ਹੈ। ਹਾਂ
ਇਹ ਅਫਸੋਸਨਾਕ ਗੱਲ ਇਹ ਆ ਕਿ ਯਾਨੀ ਮੈਂ ਸੋਚ ਰਿਹਾ ਸੀ ਕਿ ਇਨਸਾਨ ਦੀ ਜਿਹੜੀ ਜਾਨ ਆ ਉਹਦੀ ਕੋਈ ਕੀਮਤ ਹੀ ਨਹੀਂ ਹੈ।
ਹਾਂ ਹਾਂ,
ਉਹ ਤਿੰਨ ਕੁ ਲੱਖ ਰੁਪਇਆ ਸੀ ਟੋਟਲ, ਉਹ ਉਹਨਾਂ ਨੇ ਮੁੱਕਿਆ ਹੈ ਤਿੰਨ ਚਾਰ ਲੱਖ ਰੁਪਏ, ਦੋ ਤਿੰਨ ਲੱਖ ਰੁਪਇਆ ਨਾ ਉਹਨੂੰ ਮਾਰਨੇ ਵਾਸਤੇ।
ਹੂੰ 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 ਬਸ ਇੱਕ ਇੱਕ ਜਾਨ ਦੀ ਇੰਨੀ ਘੱਟ।
ਉਹ ਲੱਖ ਕੁ ਰੁਪਇਆ ਐਡਵਾਂਸ ਲਿਆ ਹੋਇਆ ਸੀ, ਇੱਕ ਜਾਨ ਤੇ ਉਹ ਤਿੰਨ ਕੁ ਲੱਖ ਰੁਪਏ ਉਜਰਤੀ, ਤੁਸੀਂ ਹਿਸਾਬ ਲਾ ਲਓ ਇੱਥੇ।
ਓਏ ਹੋਏ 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 ਹੋਏ, ਓਏ ਹੋਏ, ਬਹੁਤ ਹੀ ਭੈੜੇ ਹਾਲਾਤ ਨੇ ਚੌਧਰੀ ਸਾਹਿਬ। ਇਹ ਅਲਸੀ ਦੇ ਲੱਡੂ ਖਾਓ, ਬੜੇ ਜ਼ਰੂਰੀ ਨੇ, ਉਹ ਅੰਦਰੂਨੀ ਤਾਕਤ ਵੀ ਦਿੰਦੇ ਨੇ। ਕੋਈ ਸੱਟ ਸੁੱਟ ਵੱਜ ਜਾਵੇ ਤੇ ਫੇਰ ਵੀ ਕੋਈ ਤੁਹਾਡੀ ਟਰੋਲਿੰਗ ਵੀ ਹੋਣੀ ਅੱਜ ਦੇ ਜਿਹੜੇ ਨਾ ਤੁਹਾਡੇ ਪੋਡਕਾਸਟ ਤੋਂ ਬਾਅਦ, ਤੇ ਕੋਈ ਪੀਕਾ ਸ਼ੀਕਾ ਵੀ ਲੱਗ ਸਕਦਾ ਹੈ। ਤੇ ਸ਼ੁਰੂ ਕਰ ਦਿਓ, ਅਲਸੀ ਦੇ ਲੱਡੂ ਬਣਵਾ ਲਓ, ਭਾਬੀ ਨੂੰ ਰਿਕੁਐਸਟ ਕਰੋ, ਇਹ ਜਿਸ ਤਰ੍ਹਾਂ ਦੇ ਤੁਸੀਂ ਵਿਲਾਗ ਕਰਦੇ ਹੋ ਨਾ, ਅਲਸੀ ਦੇ ਲੱਡੂ ਖਾਈਏ ਤੇ ਗੱਲ ਮੁਕਾਈਏ ਬਸ।
ਬਿਲਕੁਲ ਰਾਣਾ ਸਾਹਿਬ, ਗੱਲ ਮੁਕਾਉਂਦੇ ਹਾਂ ਤੇ ਗੱਲ ਇਹੀ ਆ ਕਿ ਇਸ ਮੁਲਕ 'ਚ ਅਗਰ ਬੇਰੋਜ਼ਗਾਰੀ ਵਧੀ ਤੇ ਪੰਜਾਹ ਪੰਜਾਹ ਹਜ਼ਾਰ ਦੀ ਉਜਰਤੀ ਕਾਤਲ ਲੈ ਕੇ ਬੰਦੇ ਮਾਰਨਗੇ, ਉਹ ਹਾਲਾਤ ਬਣਦੇ ਰਹਿਣੇ।
ਫਿਰ ਉਹੀ ਗੱਲ ਕੀਤੀ, ਤੁਸੀਂ ਅਲਸੀ ਦੇ ਲੱਡੂ ਖਾਣ ਵਾਲੀ ਗੱਲ ਕੀਤੀ।
ਅੱਛਾ, ਤੇ ਚਲੋ ਫਿਰ ਇਹਨੂੰ ਹੁਣ
ਅੱਛਾ, ਲਓ ਜੀ, ਲਓ ਜੀ, ਰੱਬ ਰਾਖਾ, ਜਿੰਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਤੇ ਮਿਲਾਂਗੇ ਅਗਲੇ ਹਫਤੇ ਚੌਧਰੀ ਸਾਹਿਬ।
ਲਓ ਜੀ, ਅੱਲਾ ਦੇ ਹਵਾਲੇ।